ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਕਲੀਆਂ ਵਾਲੇ ਚੋਲੇ ਦੀ ਕਟਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਦੇ ਬਾਰੇ ਵਿੱਚ ਸਿੱਖਾਂਗੇ। ਸਭ ਤੋਂ ਪਹਿਲਾਂ ਇਸ ਦੀ ਲੰਬਾਈ ਲਈ ਆਪਾਂ ਛਿਆਲੀ ਇੰਚ, ਤੀਰਾ ਸਤਾਰਾਂ ਇੰਚ, ਬਾਂਹ ਚੌਵੀ ਇੰਚ, ਬਾਂਹ ਖੁੱਲੀ ਹੈ ਛੇ ਇੰਚ, ਮੋਢਾ ਨੌ ਇੰਚ, ਉੱਤੋਂ ਕਲੀ ਹੈ ਚਾਰ ਇੰਚ ਤੇ ਥੱਲਿਓਂ ਕਲੀ ਹੈ ਤੇਰਾਂ ਇੰਚ, ਬੈਨ ਹੈ ਸੋਲਾਂ ਇੰਚ। ਇਸ ਤਰੀਕੇ ਨਾਲ ਆਪਾਂ ਸਾਰਾ ਨਾਪ ਇਸ ਦਾ ਨੋਟ ਕਰ ਲਿਆ ਹੈ। ਜੇਕਰ ਤੁਸੀਂ ਨਾਪ ਕਿਸ ਤਰ੍ਹਾਂ ਲਈਦਾ ਉਸ ਦੀ ਵੀਡੀਓ ਦੇਖਣਾ ਚਾਹੁੰਦੇ ਹੋ ਤਾਂ ਉਸ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਜਾਂ ਪਲੇਲਿਸਟ ਵਿੱਚ ਤੁਸੀਂ ਵੇਖ ਸਕਦੇ ਹੋ। ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ New Fashion Hut ਵਿੱਚ ਸਵਾਗਤ ਹੈ। ਕਟਾਈ ਸਟਾਰਟ ਕਰਦੇ ਹਾਂ। ਮੇਰੇ ਕੋਲ ਚਾਰ ਮੀਟਰ ਤਕਰੀਬਨ ਕੱਪੜਾ ਹੈ ਅਤੇ ਜਿਸ ਦੀ ਚੌੜਾਈ ਬਿਆਲੀ ਤਰਤਾਲੀ ਇੰਚ ਦੇ ਕਰੀਬ ਹੈ। ਸਭ ਤੋਂ ਪਹਿਲਾਂ ਆਪਾਂ ਲੰਬਾਈ ਦਾ ਨਾਪ ਲਵਾਂਗੇ। ਤੁਸੀਂ ਕਹਿਰਾ ਪੱਲਾ ਕਰਕੇ ਵਿਛਾ ਲੈਣਾ ਹੈ। ਕੰਨੀ ਲੋਟ ਆਪਣੀ ਲੰਬਾਈ ਹੈ ਜਿੰਨੀ, ਤੁਸੀਂ ਉਸ ਤਰੀਕੇ ਦੇ ਹਿਸਾਬ ਨਾਲ ਇਸ ਦਾ ਮਾਰਕ ਲਗਾ ਲੈਣਾ ਹੈ। ਮੇਰੀ ਲੰਬਾਈ ਛਿਆਲੀ ਇੰਚ ਹੈ ਚੋਲੇ ਦੀ। ਇਸ ਤੋਂ ਬਾਅਦ ਚਾਰ ਇੰਚ ਇਸ ਵਿੱਚ ਆਪਾਂ ਮਾਰਜਨ ਦੇਵਾਂਗੇ, ਜਿਹੜਾ ਥੱਲੇ ਫੱਟਾ ਲੇੜਨ ਵਾਸਤੇ ਤੇ ਉੱਪਰ ਸਿਲਾਈ ਵਾਸਤੇ ਹੋਵੇਗਾ। ਟੋਟਲ ਇਹ ਪੰਜਾਹ ਇੰਚ ਹੋ ਜਾਵੇਗਾ। ਇੱਕ ਸਾਈਡ ਹੋ ਗਈ। ਇਸ ਤਰ੍ਹਾਂ ਹੀ ਆਪਾਂ ਇਸ ਨੂੰ ਫੋਲਡ ਕਰ ਲਵਾਂਗੇ। ਦੋ ਅੱਗੇ ਤੇ ਪਿੱਛੇ ਸਾਈਡ ਦਾ ਆਪਾਂ ਇਕੱਠੇ ਹੀ ਕਟਾਈ ਕਰਾਂਗੇ। ਇਸ ਤਰ੍ਹਾਂ ਤੁਸੀਂ ਦੋ ਪੱਲੇ ਇਕੱਠੇ ਕਰਕੇ ਇੱਕ ਵਾਰੀ ਫੇਰ ਫੋਲਡ ਕਰਕੇ ਇਸ ਨੂੰ ਵਿਛਾ ਲੈਣਾ ਹੈ। ਇਸ ਤਰੀਕੇ ਨਾਲ ਤੁਸੀਂ ਇਸ ਨੂੰ ਵਧੀਆ ਝਾੜ ਕੇ ਵਿਛਾ ਲੈਣਾ ਹੈ। ਅਗਲੇ ਤੇ ਪਿਛਲੇ ਹਿੱਸੇ ਦੀ ਆਪਾਂ ਕਟਾਈ ਕਰ ਲਵਾਂਗੇ। ਇਸ ਤਰੀਕੇ ਨਾਲ ਤੁਸੀਂ ਕਟਾਈ ਕਰ ਲੈਣੀ ਹੈ। ਨਾਪ ਦੀ ਵੀਡੀਓ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਜਾਂ ਪਲੇਲਿਸਟ ਵਿੱਚ ਮਿਲ ਜਾਵੇਗਾ। ਇਸ ਤੋਂ ਬਾਅਦ ਜਿਹੜਾ ਆਪਣੇ ਕੋਲੇ ਫਾਲਤੂ ਕੱਪੜਾ ਹੋਵੇਗਾ ਉਹ ਆਪਾਂ ਸਾਈਡ ਤੇ ਰੱਖ ਦੇਣਾ ਹੈ। ਇਸ ਨੂੰ ਚੰਗੇ ਤਰੀਕੇ ਨਾਲ ਵਿਛਾ ਲੈਣਾ ਹੈ ਤੇ ਕੰਨੀ ਆਪਾਂ ਸਾਰੀ ਕਟਾਈ ਕਰ ਦੇਣੀ ਹੈ।
ਇੱਕ ਸਾਈਡ ਤੋਂ ਤੁਸੀਂ ਕੰਨੀ ਦੀ ਕਟਾਈ ਕਰ ਦੇਣੀ ਹੈ। ਉਸ ਤੋਂ ਬਾਅਦ ਉਸ ਤੋਂ ਬਾਅਦ ਜਿੰਨੀ ਆਪਣੇ ਕੋਲ ਤੀਰੇ ਦੀ ਲੰਬਾਈ ਹੈ ਉਸ ਦੇ ਹਿਸਾਬ ਨਾਲ ਆਪਾਂ ਨਿਸ਼ਾਨ ਲਾ ਲੈਣੇ ਹਨ। ਤੀਰੇ ਦੀ ਲੰਬਾਈ ਆਪਣੇ ਕੋਲ ਸਤਾਰਾਂ ਇੰਚ ਸੀ। ਸਤਾਰਾਂ ਇੰਚ ਦੇ ਹਿਸਾਬ ਨਾਲ ਤੁਸੀਂ ਮਾਰਕ ਲਗਾ ਲੈਣੇ ਹਨ। ਇਸ ਦੇ ਹਿਸਾਬ ਨਾਲ ਹੀ ਆਪਾਂ ਕਮੀਜ਼ ਦੇ ਅਗਲੇ ਤੇ ਪਿਛਲੇ ਹਿੱਸੇ ਦੀ ਕਟਾਈ ਕਰ ਲੈਣੀ ਹੈ। ਇਸ ਤਰੀਕੇ ਨਾਲ ਮਾਰਕ ਲਗਾ ਕੇ ਤੁਸੀਂ ਇਸ ਨੂੰ ਸਿੱਧਾ ਇੱਕ ਲੰਮਾ ਮਾਰਕ ਲਗਾ ਲੈਣਾ ਹੈ ਫੱਟੀ ਦੀ ਸਹਾਇਤਾ ਨਾਲ। ਇਸ ਤਰੀਕੇ ਨਾਲ ਤੁਸੀਂ ਸਾਰਾ ਇਹ ਪੂਰਾ ਮਾਰਕ ਕੰਪਲੀਟ ਕਰ ਲੈਣਾ ਹੈ ਤੇ ਮਾਰਕ ਦੇ ਉੱਪਰ ਆਪਾਂ ਇਸ ਦੀ ਕਟਾਈ ਕਰ ਦੇਣੀ ਹੈ। ਇਹ ਆਪਣੇ ਕਮੀਜ਼ ਦੇ ਅਗਲੇ ਤੇ ਪਿਛਲੇ ਹਿੱਸੇ ਦੀ ਕਟਾਈ ਹੋ ਗਈ ਹੈ। ਇਸ ਤੋਂ ਬਾਅਦ ਆਪਾਂ ਇਸ ਨੂੰ ਕਹਿਰਾ ਕਰਕੇ ਆਪਸ ਵਿੱਚ ਫੋਲਡ ਕਰ ਲੈਣਾ ਹੈ। ਇਸ ਤਰੀਕੇ ਨਾਲ ਫੋਲਡ ਕਰਕੇ ਤੁਸੀਂ ਨਹੁੰ ਦੀ ਸਹਾਇਤਾ ਨਾਲ ਭਾਣ ਪਾ ਦੇਣੀ ਹੈ ਵਿਚਾਲੇ, ਤਾਂ ਕਿ ਜਿਹੜਾ ਆਪਣਾ ਕੱਪੜਾ ਇੱਧਰ ਉੱਧਰ ਰਿਸਕੇ ਨਾ। ਸਾਰੇ ਕੱਪੜੇ ਨੂੰ ਇਸ ਤਰੀਕੇ ਨਾਲ ਹੀ ਫੋਲਡ ਕਰ ਲੈਣਾ ਹੈ। ਇਹ ਫੋਲਡ ਕਰਨ ਤੋਂ ਬਾਅਦ ਦੋਨੋਂ ਸਾਈਡਾਂ ਨੂੰ ਪਕੜ ਕੇ ਆਪਸ ਵਿੱਚ ਮਿਲਾ ਲੈਣਾ ਹੈ। ਉਸ ਤੋਂ ਬਾਅਦ ਇੱਕੋ ਜਿਹਾ ਕਰਕੇ ਅਗਲੀ ਤੇ ਪਿਛਲੀ ਸਾਈਡ ਨੂੰ ਆਪਾਂ ਵਿਛਾ ਲਵਾਂਗੇ। ਇਸ ਤੋਂ ਬਾਅਦ ਆਪਾਂ ਲੰਬਾਈ ਦਾ ਨਿਸ਼ਾਨ ਲਾਉਣਾ ਹੈ। ਟੋਟਲ ਆਪਾਂ ਪੰਜਾਹ ਇੰਚ ਰੱਖੀ ਸੀ, ਛਿਆਲੀ ਇੰਚ ਲੰਬਾਈ ਸੀ ਤੇ ਚਾਰ ਇੰਚ ਇਸ ਵਿੱਚ ਮਾਰਜਨ ਦਿੱਤਾ ਸੀ। ਪੰਜਾਹ ਇੰਚ ਦਾ ਨਿਸ਼ਾਨ ਲਾ ਕੇ ਥੱਲੇ ਜਿੰਨਾ ਵੀ ਫਾਲਤੂ ਕੱਪੜਾ ਹੋਵੇਗਾ ਉਸ ਦੀ ਤੁਸੀਂ ਕਟਾਈ ਕਰ ਦੇਣੀ ਹੈ। ਇਸ ਤੋਂ ਬਾਅਦ ਆਪਾਂ ਉੱਪਰ ਵਾਲੀ ਸਾਈਡ ਤੇ ਮਾਰਕ ਸ਼ੁਰੂ ਕਰਾਂਗੇ। ਉੱਪਰ ਆਪਾਂ ਪੌਣੇ ਇੱਕ ਇੰਚ ਦਾ ਮਾਰਕ ਲਾਉਣਾ ਹੈ, ਪੌਣਾ ਇੱਕ ਇੰਚ। ਇਸ ਤਰੀਕੇ ਨਾਲ ਇੱਕ ਸਾਹਮਣੇ ਮਾਰਕ ਹੋਰ ਲਗਾ ਲੈਣਾ ਹੈ। ਫੱਟੀ ਦੀ ਸਹਾਇਤਾ ਨਾਲ ਤੁਸੀਂ ਇਸ ਨੂੰ ਸਿੱਧਾ ਕਰ ਲੈਣਾ ਹੈ। ਅਗਲਾ ਤੇ ਪਿਛਲਾ ਹਿੱਸਾ ਇੱਕ ਦੂਜੇ ਨਾਲੋਂ ਜਿਹੜੇ ਡੇਢ ਇੰਚ ਵੱਡੇ ਛੋਟੇ ਹੋਣਗੇ। ਪੌਣੇ ਇੰਚ ਦਾ ਨਿਸ਼ਾਨ ਲਾਇਆ, ਪੌਣਾ ਪੌਣਾ ਡੇਢ ਇੰਚ ਬਣ ਗਿਆ। ਇਹ ਵੇਖੋ, ਬੈਕ ਵਾਲੀ ਸਾਈਡ ਵੱਡੀ ਹੋਵੇਗੀ ਤੇ ਅਗਲੀ ਸਾਈਡ ਛੋਟੀ ਹੋਵੇਗੀ। ਇਸ ਤੋਂ ਬਾਅਦ ਆਪਾਂ ਮੋਢੇ ਦੀ ਕਾਟ ਦੇਵਾਂਗੇ, ਜਾਂ ਜਿਸ ਨੂੰ ਸ਼ੋਲਡਰ ਡਾਊਨ ਵੀ ਕਹਿੰਦੇ ਆ, ਉਹ ਅੱਧਾ ਇੰਚ ਜਾਂ ਪੌਣਾ ਇੱਕ ਇੰਚ ਤੁਸੀਂ ਦੇ ਸਕਦੇ ਹੋ। ਅਗਲੇ ਤੇ ਪਿਛਲੇ ਦੋਨਾਂ ਹਿੱਸਿਆਂ ਤੇ ਮਾਰਕ ਲਾ ਲੈਣੇ ਹਨ। ਇਸ ਤੋਂ ਬਾਅਦ ਆਪਾਂ ਗਲੇ ਦਾ ਮਾਰਕ ਲਾਉਣਾ ਹੈ ਤਿੰਨ ਇੰਚ। ਇਸ ਤਰੀਕੇ ਨਾਲ ਇਹਨੂੰ ਤਿਰਛਾ ਆਪਸ ਵਿੱਚ ਮਿਲਾ ਦੇਣਾ ਹੈ। ਉਸ ਤੋਂ ਬਾਅਦ ਬੈਕ ਵਾਲੀ ਸਾਈਡ ਜਿਹੜੀ ਹੁੰਦੀ ਹੈ, ਵੱਡੀ ਹੁੰਦੀ ਹੈ, ਉਹ ਡੇਢ ਇੰਚ ਸੀ ਆਪਣੀ, ਉਹਦਾ ਆਪਾਂ ਅੱਧ ਕਰਕੇ ਜਿਹੜੀ ਗਲੇ ਦੀ ਗਲਾਈ ਦੇਵਾਂਗੇ। ਇਸ ਤਰੀਕੇ ਨਾਲ ਬੈਕ ਵਾਲੀ ਸਾਈਡ ਤੇ ਆਪਣੀ ਗਲੇ ਦੀ ਗਲਾਈ ਆ ਜਾਵੇਗੀ। ਦੋਵਾਂ ਦਾ ਅੱਧ ਕਰ ਲੈਣਾ ਹੈ। ਇਸ ਤੋਂ ਬਾਅਦ ਆਪਾਂ ਇਹਨਾਂ ਦੀ ਕਟਾਈ ਕਰ ਦੇਣੀ ਹੈ। ਮਾਰਕਿੰਗ ਦੇ ਉੱਪਰ ਕਟਾਈ ਕਰ ਦੇਣੀ ਹੈ। ਜਿਹੜੀ ਗਲੇ ਦੀ ਗਲਾਈ ਦੇਣੀ ਹੈ, ਬੈਕ ਵਾਲੀ ਸਾਈਡ ਤੇ ਦੇਣੀ ਹੈ, ਜਿਹੜਾ ਆਪਣਾ ਡੇਢ ਇੰਚ ਵੱਡਾ ਹੋਵੇਗਾ। ਇਸ ਤਰੀਕੇ ਨਾਲ ਤੁਸੀਂ ਇਸ ਦੀ ਗਲਾਈ ਦੇ ਦੇਣੀ ਹੈ। ਬੈਕ ਵਾਲੀ ਸਾਈਡ ਆਪਣੀ ਪੂਰੀ ਕੰਪਲੀਟ ਹੋ ਗਈ ਹੈ। ਅਗਲੀ ਸਾਈਡ ਤੇ ਆਪਾਂ ਫੱਟੀ ਬਣਾਵਾਂਗੇ, ਇਸ ਕਰਕੇ ਉਸ ਦੀ ਕਟਾਈ ਬਾਕੀ ਹੈ। ਆਪਾਂ ਪਿਛਲਾ ਹਿੱਸਾ ਜਿਹੜਾ ਹੈਗਾ ਉਸ ਨੂੰ ਸਾਈਡ ਤੇ ਰੱਖ ਦੇਵਾਂਗੇ ਤੇ ਅਗਲੇ ਹਿੱਸੇ ਤੇ ਫੱਟੀ ਦੇ ਨਿਸ਼ਾਨ ਲਾਵਾਂਗੇ। ਕਾਜ ਫੱਟੀ ਤੇ ਜਿਹੜੀ ਚਾਕ ਫੱਟੀ ਆਪਾਂ ਬਣਾਉਣੀ ਹੈ। ਇਸ ਤਰੀਕੇ ਨਾਲ ਆਪਾਂ ਪੰਦਰਾਂ ਇੰਚ ਦੇ ਫੱਟੀ ਦਾ ਨਿਸ਼ਾਨ ਲਾਉਣਾ ਹੈ, ਬਟਨ ਫੱਟੀ ਜਿਹੜੀ ਤਿਆਰ ਕਰਨੀ ਹੈ, ਤੇ ਗਲੇ ਦੀ ਗਲਾਈ ਆਪਾਂ ਇੱਥੇ ਦੋ ਇੰਚ ਦੇ ਕਰੀਬ ਦੇਵਾਂਗੇ। ਪਹਿਲਾਂ ਆਪਾਂ ਤਿੰਨ ਇੰਚ ਦਾ ਮਾਰਕ ਲਗਾਇਆ ਸੀ, ਉਹ ਮਾਰਕ ਹੀ ਆਪਾਂ ਅਗਲੀ ਸਾਈਡ ਤੇ ਵੀ ਲਾ ਲੈਣਾ ਹੈ। ਇਸ ਤਰੀਕੇ ਨਾਲ ਆਪਾਂ ਗਲੇ ਦੀ ਗਲਾਈ ਦੇ ਦੇਣੀ ਹੈ। ਉਸ ਤੋਂ ਬਾਅਦ ਮਾਰਕ ਦੇ ਉੱਪਰ ਕਟਾਈ ਕਰ ਦੇਣੀ ਹੈ। ਬਟਨ ਫੱਟੀ ਤੇ ਕਾਜ ਫੱਟੀ ਦਾ ਇੱਕ ਹਿੱਸਾ ਵੱਡਾ ਛੋਟਾ ਹੁੰਦਾ ਹੈ। ਇਸ ਤਰੀਕੇ ਨਾਲ ਆਪਾਂ ਉਤਲਾ ਹਿੱਸਾ ਥੋੜ੍ਹਾ ਜਿਹਾ ਪਿਛਲੇ ਹਿੱਸੇ ਨਾਲੋਂ ਘੱਟ ਕਟਾਈ ਕਰਾਂਗੇ। ਦੋਸਤੋ, ਅਗਲੇ ਤੇ ਪਿਛਲੇ ਹਿੱਸੇ ਦੀ ਕਟਾਈ ਪੂਰੀ ਹੋ ਗਈ ਹੈ। ਅਗਲੀ ਵੀਡੀਓ ਵਿੱਚ ਆਪਾਂ ਕਲੀਆਂ ਦੀ ਕਟਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ ਤੇ ਬਾਜੂ ਦੀ ਕਟਾਈ ਕਿਸ ਤਰ੍ਹਾਂ ਕੀਤੀ ਜਾਂਦੀ ਹੈ, ਉਸ ਦੇ ਬਾਰੇ ਵਿੱਚ ਸਿੱਖਾਂਗੇ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਵਿੱਚ ਜਾਂ ਪਲੇਲਿਸਟ ਵਿੱਚ ਮਿਲ ਜਾਵੇਗਾ। ਧੰਨਵਾਦ।